ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਸੁਣੀ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਖਾਲਸਾ ਟੀਵੀ ਦਾ ਧੰਨਵਾਦ ਕਰਦਾ ਕਿ ਜੋ ਸਮੇਂ-ਸਮੇਂ ਸਿਰ ਬਾਰਡਰ ਦੇ ਉੱਤੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਵਿੱਚ ਆਪਣੀ ਅਹਿਮ ਸ਼ਮੂਲੀਅਤ ਦਿੰਦੇ ਨੇ। ਮੈਂ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਜੋ ਇਸ ਚੈਨਲ ਦੇ ਓਨਰ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੇ ਧੰਨਵਾਦ ਕਰਦਾ ਤੇ ਸਾਰੀ ਸੰਗਤ ਨੂੰ ਅਪੀਲ ਕਰਦਾ, ਖਾਸ ਕਰਕੇ ਬਾਰਡਰ ਦੇ ਉੱਤੇ ਵਸਣ ਵਾਲੀ ਜਿੰਨੀ ਵੀ ਸੰਗਤ ਹੈ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਤੇਈ ਤਰੀਕ ਸਵੇਰੇ ਨੌਂ ਵਜੇ ਤੋਂ ਲੈ ਕੇ ਡੇਢ ਵਜੇ ਤੱਕ ਪਿੰਡ ਕੋਰਟਾਣਾ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਬਹੁਤ ਵੱਡਾ ਸਮਾਗਮ ਕੀਤਾ ਜਾ ਰਿਹਾ ਹੈ ਅਤੇ ਸਮੁੱਚੀ ਬਾਰਡਰ ਕਮੇਟੀ ਉਸ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਹੀ ਹੈ। ਤੇ ਮੈਂ ਸੰਗਤ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵਿਦਵਾਨ ਸੱਜਣ ਜਿਹੜੇ ਨੇ ਉਹ ਪੁੱਜ ਰਹੇ ਨੇ। ਖਾਸ ਤੌਰ ਤੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਤ੍ਰਿਕੁਟਾ ਨਗਰ ਤੋਂ, ਜਿਹੜੇ ਕਿ ਬਹੁਤ ਹੀ ਮਿੱਠੇ ਕੀਰਤਨੀਏ ਨੇ, ਉਹਨਾਂ ਨੇ ਵੀ ਆਪਣੇ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਾ ਹੈ। ਦਾਸਰਿਆਂ ਨੇ ਵੀ ਉੱਥੇ ਥੋੜਾ ਸਮਾਂ ਲਗਾਉਣਾ ਹੈ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਸਰਦਾਰ ਅਜੀਤ ਸਿੰਘ ਜੀ, ਉਹ ਵੀ ਆਪਣੀ ਸ਼ਮੂਲੀਅਤ ਹੈ ਜਿਹੜੀ ਉਹ ਭਰਨਗੇ। ਤੇ ਮੈਂ ਸਾਰੇ ਕੋਟਾਣੇ ਦੀ ਸੰਗਤ ਵੱਲੋਂ ਅਤੇ ਬਾਰਡਰ ਕਮੇਟੀ ਵੱਲੋਂ, ਕਿਉਂਕਿ ਸਾਰੇ ਬਾਰਡਰ ਦੇ ਜਿੰਨੇ ਵੀ ਸਮਾਗਮ ਹੁੰਦੇ ਨੇ, ਇਹ ਬਾਰਡਰ ਕਮੇਟੀ ਵੀ ਆਪਣੀ ਸ਼ਮੂਲੀਅਤ ਕਰਦੀ ਹੈ ਉਸ ਪਿੰਡ ਦੇ ਵਿੱਚ ਵੀ, ਕਿਉਂਕਿ ਸਾਰੇ ਪਿੰਡਾਂ ਦੇ ਜੀਵ ਇਕੱਠੇ ਹੋ ਕਰਕੇ ਅਸੀਂ ਸਮਾਗਮ ਜਿਹੜੇ ਹੈ ਉਹ ਹਰ ਇੱਕ ਪਿੰਡ ਦੇ ਵਿੱਚ ਦਿੱਤੇ ਹੋਏ ਨੇ। ਜਿਵੇਂ ਸਾਧ ਸੰਗਤ ਜੀ, ਪਿੰਡ ਕੋਟਾਣਾ ਦੇ ਵਿੱਚ ਜਿਹੜਾ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬਣਦਾ ਹੈ, ਨਗਰ ਕੀਰਤਨ ਉੱਥੋਂ ਕੱਢਿਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦਿਹਾੜੇ ਦੇ ਵੀ ਉੱਥੇ ਪ੍ਰਕਾਸ਼ ਪੁਰਬ ਉੱਥੇ ਦਿਨ ਬਣਦੇ ਨੇ। ਬਾਸਪੁਰ ਦੇ ਵਿੱਚ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਜਿਹੜਾ ਉਹ ਸਮਾਗਮ ਹੁੰਦਾ ਹੈ। ਪਿੰਡ ਕੋ ਚੰਦੂ ਚੱਕ ਦੇ ਵਿੱਚ ਹੁਣੇ ਹੁਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦਾ ਜਿਹੜਾ ਸਮਾਗਮ ਹੈ, ਉਹ ਇਦਾਂ ਹੀ ਸਾਰੇ ਪਿੰਡਾਂ ਦੇ ਵਿੱਚ ਅਸੀਂ ਅਲੱਗ-ਅਲੱਗ ਜਿਹੜੇ ਨੇ ਪ੍ਰੋਗਰਾਮ ਹੈ ਉਹ ਬਾਰਡਰ ਕਮੇਟੀ ਨੇ ਦਿੱਤੇ ਹੋਏ ਨੇ। ਤੇ ਉਸੇ ਦੇ ਤਹਿਤ ਕੋਟਾਣਾ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਿਨ ਐਤਵਾਰ ਤੇਈ ਤਰੀਕ ਸਵੇਰੇ ਨੌਂ ਵਜੇ ਤੋਂ ਲੈ ਕੇ ਤੇ ਸਤਿ।